ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਤੁਸੀਂ ਸਾਰਿਆਂ ਗੁਰੂ ਨਾਨਕਪੁਰੇ ਮਹੱਲੇ ਦੇ ਯੂਥ ਐਂਡ ਤੁਸੀਂ ਸਾਰੇ ਇਕੱਠੇ ਹੋਏ ਹੋ। ਮੈਂ ਕੱਲ੍ਹ ਦੇਖ ਰਿਹਾ ਕਾਫੀ ਲੇਡੀਜ਼ ਕਾਫੀ ਤਾਦਾਦ 'ਚ ਇੱਥੇ ਇਕੱਠੇ ਆ। ਦੂਜੇ ਜਿਹੜਾ ਇੱਕ ਦੋ ਪੁਆਇੰਟ ਰੱਖੇ ਆ, ਪਹਿਲੇ ਭਾਈ ਸਾਹਿਬ ਨੇ ਕਿਹਾ ਵੀ ਓਟ ਸੈਂਟਰ ਜਿਹੜਾ ਉਹਨੂੰ ਥਾਣੇ 'ਚ ਲੈ ਜਾਈਏ। ਕੁਝ ਇਹ ਇਹੋ ਜਿਹੀਆਂ ਚੀਜ਼ਾਂ ਵਾ ਜਿਹੜੀਆਂ ਆਲਰੇਡੀ ਹੀ ਚੱਲ ਰਹੀਆਂ ਵਾ, ਬਟ ਇਹ ਜਿਹੜੀਆਂ ਸਰਕਾਰ ਲੈਵਲ ਤੇ ਹੋਣੀਆਂ, ਇਹ ਆਲਰੇਡੀ ਪ੍ਰਪੋਜ਼ਲ ਚੱਲ ਰਿਹਾ ਵੀ ਇਹਨੂੰ ਓਟ ਸੈਂਟਰ ਨੂੰ ਇੱਥੋਂ ਕੱਢ ਕੇ ਤੇ ਕਿਤੇ ਬਾਹਰ ਜਗ੍ਹਾ ਦਿੱਤੀ ਜਾਵੇ। ਨੰਬਰ 2, ਗੱਲ ਜਿਹੜੀ ਬੌਬੀ ਹੋਣਾਂ ਨੇ ਕਹੀ ਹੈ ਕਿ ਜਿਹੜੇ ਕੋਈ ਤੁਹਾਡੇ ਘਰਾਂ ਦੇ ਵਿੱਚੋਂ ਕੋਈ ਨਸ਼ਾ ਕਰਦੇ ਆ, ਇਸ ਗੱਲ ਨੂੰ ਸੰਕੋਚ ਨਾ ਕਰੋ। ਇੱਕ ਬਿਮਾਰ ਨੇ, ਉਹਨਾਂ ਦਾ ਇਲਾਜ ਕਰਾਈਏ ਆਪਾਂ ਰਲ ਮਿਲ ਕੇ, ਠੀਕ ਹੈ ਨਾ ਜੀ? ਜੇ ਉਹ ਸਾਰੇ ਜਣੇ ਆਪਾਂ ਉਹਨਾਂ ਨੂੰ ਠੀਕ ਕਰ ਦਾਂਗੇ, ਉਹ ਆਪਣਾ ਇਹ ਤੋਂ ਬਚ ਜਾਣਗੇ ਕੋਹੜ ਤੋਂ, ਤੇ ਆਪੇ ਜਿਹੜੇ ਵੇਚਣ ਵਾਲੇ ਆ, ਕਿਉਂਕਿ ਇਹ 'ਚ ਪੈਸੇ ਜ਼ਿਆਦਾ ਹੈਗੇ ਆ, ਈਜ਼ੀ ਮਨੀ ਹੈਗਾ, ਇਸ ਕਰਕੇ ਇਸ ਵੱਲ ਨੂੰ ਲੋਕੀ ਅਟਰੈਕਟ ਹੁੰਦੇ ਆ। ਬਾਕੀ ਜੇ ਤੁਹਾਡੇ ਗਲੀ ਵਾਲੇ ਜਾਂ ਤੁਹਾਡੀ ਗਲੀ ਸਭ ਤੋਂ ਵੱਧ ਅਫੈਕਟਡ ਹੈ, ਸੋ ਇਹ ਨਾ ਸਮਝਣ ਵੇਚਣ ਵਾਲੇ ਕਿ ਸਾਨੂੰ ਪਤਾ ਨਹੀਂਗਾ ਕੁਛ, ਸਾਰਾ ਕੁਝ ਪਤਾ ਹੈ, ਕਿਹੜੀ ਬੀਬੀ ਵੇਚ ਰਹੀ ਹੈ, ਕਿਹੜਾ ਬੰਦਾ ਵੇਚ ਰਿਹਾ ਵਾ, ਕਿਹੜਾ ਬੱਚਾ ਵੇਚ ਰਿਹਾ ਵਾ, ਹਰ ਚੀਜ਼ ਦਾ ਸਾਨੂੰ ਪਤਾ ਹੈ। ਠੀਕ ਹੈ, ਜੇ ਮੈਂ ਇੱਕ ਵੱਡੇ ਸ਼ੁਰੂ ਹੋਵਾਂ ਤਾਂ ਮੈਂ ਇਕੱਲਾ ਇਕੱਲਾ ਘਰ ਤੁਹਾਨੂੰ ਗਿਣਾ ਸਕਦਾ ਵੀ ਕਿਹੜਾ ਕਿਹੜਾ ਘਰ ਹੈ। ਕਈ ਵਾਰੀ ਹੁੰਦਾ ਨਾ, ਹਾਂ ਇਹ ਗੱਲ ਅਲੱਗ ਹੈ ਭਈ ਅਸੀਂ ਚਾਹੁੰਦੇ ਹਾਂ ਵੀ ਅਸੀਂ ਰੈੱਡ ਹੈਂਡਡ ਹੀ ਫੜੀਏ। ਸੋ ਇਹ ਮੇਰੀ ਨਾ ਇੱਕ ਤੁਹਾਡੇ ਇੱਥੇ ਵਾਰਨਿੰਗ ਹੈ ਕਿ ਜੇ ਕੋਈ ਸਾਡੇ ਜਿਹੜੇ ਹੁਣ ਕਾਬੂ ਆਇਆ ਤੇ ਉਹਦਾ ਕਾਨੂੰਨ ਦੇ ਅਨੁਸਾਰ ਤਾਂ ਕਾਰਵਾਈ ਹੋਏਗੀ ਹੋਏਗੀ, ਉਸ ਤੋਂ ਵੀ ਅੱਗੇ ਜਾ ਕੇ ਕਾਰਵਾਈ ਹੋਏਗੀ। ਜਿੱਦਾਂ ਭਾਈ ਸਾਹਿਬ ਨੇ ਕਿਹਾ ਵੀ ਸ਼ਾਇਦ ਹਾਰਨ ਵਜਾ ਕੇ ਜਾਂ ਕੁਛ ਇੱਦਾਂ ਦਾ ਇਹਨਾਂ ਨੇ ਕਿਹਾ ਵਾ ਵੀ ਉਹ ਸ਼ਾਇਦ ਅਗਾਹ ਕਰ ਦਿੰਦੇ ਐਡਵਾਂਸ, ਪਤਾ ਨਹੀਂ ਸ਼ਾਇਦ ਇੱਦਾਂ ਕਹਿਣਾ ਚਾਹ ਰਹੇ ਸੀ ਇਹ। ਸੋ ਇਹੋ ਜਿਹੀ ਬਿਲਕੁਲ ਕੋਈ ਗੱਲ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਵਨ ਕਿ ਮੇਰੇ SHO ਸਾਹਿਬ ਨਾਲ ਹੈ, ਪੁਲਿਸ ਵਾਲੇ ਵੀ ਨਾਲ ਨੇ। ਤੁਸੀਂ ਮੇਰਾ ਨੰਬਰ ਵੀ ਮੈਂ ਤੁਹਾਨੂੰ ਦੇ ਦਿੰਦਾ ਮੈਂ। ਔਰ ਵੈਸੇ ਇੱਕ ਸਾਡਾ ਜਿਹੜਾ ਪੰਜਾਬ ਗੌਰਮੈਂਟ ਨੇ ਇੱਕ ਸੇਫ ਪੰਜਾਬ ਨਾਂ ਦੀ ਹੈਲਪਲਾਈਨ ਸ਼ੁਰੂ ਕੀਤੀ ਹੈ, ਉਹਦੇ ਵਿੱਚ ਉਹਦਾ ਨੰਬਰ ਬਹੁਤ ਈਜ਼ੀ ਹੈ, 9779100200। ਜੇ ਆਪਾਂ ਵੈਸੇ ਦੇਖੀਏ ਤੇ 97 ਸਿਰਫ ਇੱਕ ਨੰਬਰ ਯਾਦ ਰੱਖਣ ਦੀ ਲੋੜ ਹੈ, 97, ਉਹਨੂੰ ਉਲਟਾ ਕਰ ਦਿਓ 79, 100 ਤੇ 200, ਇਹ ਨੰਬਰ ਹੈ ਉਹਦਾ। ਇਹ 'ਤੇ ਤੁਸੀਂ WhatsApp ਕਰਕੇ ਆਪਣੀ ਕੋਈ ਵੀ ਕੰਪਲੇਂਟ, ਜਾਂ ਜਿੱਦਾਂ ਇੱਥੇ ਤੁਹਾਡੀ ਗਲੀ ਦੇ ਵਿੱਚ ਆਮ ਕੰਪਲੇਂਟਸ ਹੈਗੀਆਂ ਵਾ ਜ਼ਿਆਦਾ, ਇੱਕ ਵੱਡੇ ਸ਼ੁਰੂ ਹੋ ਜਾਓ ਜਾਂ ਇੱਧਰੋਂ ਹੋ ਜਾਓ ਜਾਂ ਪਰਲੇ ਬੰਨੇ ਹੋ ਜਾਓ, ਤਕਰੀਬਨ ਇੱਕ ਅੱਧਾ ਘਰ, ਇੱਕ ਦੋ ਘਰ ਛੱਡ ਕੇ ਤੇ ਤਕਰੀਬਨ ਕਾਫੀ ਇੱਥੇ ਜਿਹੜੇ ਸੇਵਾ ਨਿਭਾ ਰਹੇ ਆ। ਸੋ ਮੇਰੀ ਉਹਨਾਂ ਨੂੰ ਇੱਕ ਵਾਰਨਿੰਗ ਹੈ ਵੀ ਬਿਲਕੁਲ ਬੀਬੀਆਂ ਵੀ ਬਾਜ਼ ਆ ਜਾਣ, ਠੀਕ ਹੈ ਨਾ ਜੀ? ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਜਿੱਥੇ ਬੈਠੇ ਹਾਂ ਤੇ ਤਕਰੀਬਨ ਦੋਨੇ ਬੰਨੇ ਇਫੈਕਟਡ ਹੈ, ਦੋਨੇ ਪਾਸੇ ਹੀ ਇਹਦੇ ਜਿਹੜੇ ਨਾ ਇਹ ਸਾਰੇ ਹੀ ਆ। ਸੋ ਇਹ ਮਤ ਸਮਝਣ ਵੀ ਨਹੀਂ ਸਾਨੂੰ ਪਤਾ ਜਾਂ ਦੂਜਾ, ਸਿਰਫ ਅਸੀਂ ਵੇਟ ਕਰ ਰਹੇ ਹਾਂ ਔਰ ਕਲੋਜ਼ ਸਾਡਾ ਚੱਲ ਰਿਹਾ ਵਾਚ, ਠੀਕ ਹੈ ਜੀ। ਔਰ ਜਲਦੀ ਅਸੀਂ ਸਾਰੇ ਜਿਹੜੇ ਵੇਚਣ ਵਾਲਾ ਉਹ ਤਾਂ ਅਸੀਂ ਕਿਸੇ ਹਾਲਤ 'ਚ ਵੀ ਬਰਦਾਸ਼ਤ ਨਹੀਂ ਕਰਨਾ। ਇਹ ਥੋੜ੍ਹੇ ਦਿਨ ਪਹਿਲਾਂ ਮੇਰੇ ਮਿਸਟਰ ਬੌਬੀ ਇਹਨਾਂ ਨਾਲ ਵੀ ਗੱਲ ਹੋਈ ਸੀ, ਹੋਰ ਵੀ ਤੁਹਾਡੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਤੁਹਾਡੇ ਪਤਵੰਤੇ ਸੱਜਣ ਹੈਗੇ ਆ ਜਿਨ੍ਹਾਂ ਦੇ ਮੈਂ ਕੰਟੈਕਟ 'ਚ ਹਾਂ, ਠੀਕ ਹੈ ਨਾ ਜੀ। ਔਰ ਇਹ ਤੁਹਾਨੂੰ ਬਿਲਕੁਲ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਬਹੁਤ ਉਹਨਾਂ ਦਾ ਬੁਰਾ ਹਾਲ ਹੋਏਗਾ, ਕਿਉਂਕਿ ਜੋ ਕਰ ਰਹੇ ਆ ਇੱਕ ਸਮਾਜ ਸਾਡੇ ਨੂੰ ਇੱਕ ਨਰਕ 'ਚ ਭੇਜ ਰਹੇ ਆ। ਤੇ ਜਿਹੜਾ ਬੌਬੀ ਨੇ ਹੁਣੇ ਹੀ ਦੱਸਿਆ ਵਾ, ਬਹੁਤ ਹੀ ਵਧੀਆ ਗੱਲ ਹੈ ਵੀ ਤੁਸੀਂ ਜਿਹੜੇ ਬੰਦੇ ਤੁਹਾਡੇ ਕੋਈ ਨਸ਼ਾ ਕਰਦੇ ਆ, ਤੁਸੀਂ ਉਹ ਸਾਨੂੰ ਦੱਸੋ, ਅਸੀਂ ਉਹਨਾਂ ਦਾ ਇਲਾਜ ਆਪ ਕਰਾਵਾਂਗੇ ਔਰ ਸਰਕਾਰ ਦੀ ਪਾਲਿਸੀ ਦਾ ਫ੍ਰੀ ਆਫ ਕਾਸਟ ਉਹਨਾਂ ਦਾ ਇਲਾਜ ਹੋਏਗਾ। ਤਾਂ ਜੋ ਕਿ ਜੇ ਜਿਹੜੀ ਜਿੱਦਾਂ ਐਸਐਚਓ ਸਾਹਿਬ ਨੇ ਦੱਸਿਆ ਵੀ ਸਪਲਾਈ ਚੇਨ ਦੀ ਡਿਮਾਂਡ ਹੀ ਜਿਹੜੀ ਚੀਜ਼ ਦੀ ਨਹੀਂ ਹੋਏਗੀ, ਜਿਹੜੀ ਚੀਜ਼ ਨੂੰ ਖਰੀਦਣ ਵਾਲਾ ਗਾਹਕ ਹੀ ਕੋਈ ਨਹੀਂ ਹੋਏਗਾ, ਤਾਂ ਆਪੇ ਹੀ ਜਿਹੜੇ ਵੇਚਣ ਵਾਲੇ ਆ ਉਹ ਛੱਡ ਜਾਣਗੇ। ਸੋ ਬਹੁਤ ਹੀ ਵਧੀਆ ਮੈਨੂੰ ਲੱਗਾ ਇਹ ਤੁਹਾਡਾ ਜਿਹੜਾ ਇਹ ਹੈ, ਜਿੱਦਾਂ ਇਹਨਾਂ ਨੇ ਦੱਸਿਆ ਬੌਬੀ ਨੇ ਵੀ ਬਿਲਕੁਲ ਕਰਨ ਜੋ ਇੱਕ ਆਪਣਾ ਜੋ ਇਹ ਕਰ ਰਹੇ ਆ ਬਿਲਕੁਲ ਕਰਨ। ਜੇ ਕੋਈ ਤੁਹਾਡੇ ਆਉਂਦਾ ਵਾ ਉਹਨੂੰ ਬਿਲਕੁਲ ਤੁਸੀਂ ਪੁੱਛੋ ਪੁੱਛੋ ਵੀ ਇੱਥੇ ਕਿਹੜੇ ਹਿਸਾਬ ਨਾਲ ਆਇਆ, ਕਿੱਦਾਂ ਆਇਆ, ਕੋਈ ਪਤਾ ਲੱਗ ਹੀ ਜਾਂਦਾ, ਠੀਕ ਹੈ ਨਾ ਜੀ। ਸਪੈਸ਼ਲੀ ਇਹ ਜ਼ਿਆਦਾ ਕੰਪਲੇਂਟ ਸਵੇਰੇ ਸਵੇਰੇ, ਸਵੇਰੇ 7 ਤੋਂ ਲੈ ਕੇ 9-10 ਵਜੇ ਤੱਕ ਹੁੰਦੀ ਹੈ, ਠੀਕ ਹੈ ਨਾ ਜੀ, ਤੇ ਜਾਂ ਫਿਰ ਸ਼ਾਮ ਨੂੰ 7-8 ਵਜੇ ਤੋਂ ਬਾਅਦ, ਠੀਕ ਹੈ ਜੀ। ਸੋ ਇਹ ਹੈ ਵੀ ਤੁਹਾਨੂੰ ਸਾਰਿਆਂ ਨੂੰ ਅੱਗੇ ਆਉਣਾ ਪੈਣਾ ਹੈ, ਸਾਰਿਆਂ ਨੂੰ ਦੱਸਣਾ ਪੈਣਾ ਜੀ ਵੀ ਆਹ ਹੈਗੀ ਆ। ਬਾਕੀ ਇਹ ਮੇਰੇ ਵੱਲੋਂ ਤੁਹਾਨੂੰ ਗਰੰਟੀ ਹੈ ਕਿ ਜਿਹੜਾ ਬੰਦਾ ਕਾਬੂ ਆ ਜਾਏਗਾ, ਜਿੱਦਾਂ ਭਾਈ ਸਾਹਿਬ ਨੇ ਕਿਹਾ ਵਾ ਵੀ ਪੁਲਿਸ ਸ਼ਾਇਦ ਛੱਡ ਦਿੰਦੀ ਹੈ ਦੂਜਾ, ਮੈਂ ਤਾਂ ਸਾਰੇ ਨਕੋਦਰ ਦਾ ਹੀ ਚੈਲੰਜ ਕਰਦਾ ਵੀ ਜਦੋਂ ਦਾ ਮੈਂ ਲੱਗਾ ਮੈਨੂੰ ਇੱਕ ਸਿੰਗਲ ਵੀ ਦੱਸ ਦੇਣ, ਇੱਕ ਸਿੰਗਲ ਵੀ ਦੱਸ ਦੇਣ ਬੰਦਾ ਵੀ ਜੇ ਕੋਈ ਛੁੱਟਿਆ ਹੋਵੇ, ਮੇਰੇ ਧਿਆਨ ਚ ਆ ਜਾਏਗਾ। ਉਸ ਤੋਂ ਬਾਅਦ ਇਹ ਬਿਲਕੁਲ ਤੁਸੀਂ ਨਿਸ਼ਚਿੰਤ ਹੋ ਜਾਓ ਵੀ ਉਹ ਬੰਦਾ ਛੁੱਟਣ ਵਾਲੀ ਤਾਂ ਗੱਲ ਹੀ ਬਹੁਤ ਦੂਰ ਦੀ ਹੈ ਨਾ। ਸੋ ਤੁਹਾਡਾ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹ ਜਿਹੜਾ ਇਨੀਸ਼ੀਏਟਿਵ ਤੁਸੀਂ ਲਿਆ ਇਹਨੂੰ ਇੱਦਾਂ ਹੀ ਕੈਰੀ ਔਨ ਰੱਖੋ ਜੀ। ਤੇ ਸਾਡੀ ਜਿਹੜੀ ਹੈਲਪ ਹੈ ਤੁਹਾਨੂੰ ਰਾਊਂਡ ਦੀ ਕਲੌਕ ਜਿਹੜੀ ਹੈ 24 ਘੰਟੇ ਸਾਡੀ ਸਪੋਰਟ, ਮੇਰੀ ਐਸਐਚਓ ਸਾਹਿਬ ਦੀ ਜਿਹੜੀ ਹੈ 24 ਘੰਟੇ ਸਾਡੀ ਸਪੋਰਟ ਹੋਏਗੀ। ਇਹ ਤੇ ਹੈਗਾ ਹੈਲਪਲਾਈਨ ਨੰਬਰ ਪੰਜਾਬ ਸਰਕਾਰ ਦਾ, ਮੇਰਾ ਪਰਸਨਲ ਨੰਬਰ ਹੈ, ਤੁਸੀਂ ਮੈਨੂੰ 24 ਘੰਟੇ ਜਿਹੜਾ ਹੈ ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰ ਸਕਦੇ ਹੋ। ਉਹ ਹੈਗਾ 9780002628, 9780002628 ਮੇਰਾ ਨੰਬਰ ਹੈ। ਤੇ ਮੈਂ ਬੌਬੀ ਨੂੰ ਤਾਂ ਪਤਾ ਹੀ ਹੈ, ਬਾਕੀ ਵੀ ਮੈਂ ਦੇ ਦਾਂਗਾ ਸਾਰਿਆਂ ਨੂੰ। ਤਕਰੀਬਨ ਕਾਫੀ ਚਿਹਰੇ ਇਹੋ ਜਿਹੇ ਜਿਹੜਾ ਮੇਰਾ ਤਕਰੀਬਨ ਅਸੀਂ ਮਿਲਦੇ ਰਹੀਦਾ ਹੈ। ਹਾਂਜੀ, ਤਕਰੀਬਨ, ਹਾਂਜੀ। ਸੋ ਮੈਂ ਤੁਹਾਡਾ ਬਹੁਤ ਹੀ ਧੰਨਵਾਦੀ ਹਾਂ ਜੀ ਜਿਹੜਾ ਤੁਸੀਂ ਇਹ ਇਨੀਸ਼ੀਏਟਿਵ ਲੈ ਕੇ ਸਾਨੂੰ ਸੱਦਿਆ। Thank you.
ਬਹੁਤ ਬਹੁਤ ਧੰਨਵਾਦ ਜੀ ਤੁਸੀਂ।